ਸਰ, ਚਾਈਨਾ ਡੋਰ ਨੂੰ ਲੈ ਕੇ ਪੁਲਿਸ ਦੇ ਵੱਲੋਂ ਕਿਸ ਤਰੀਕੇ ਦੀ ਕਾਰਵਾਈ ਕੀਤੀ ਜਾ ਰਹੀ ਹੈ?
ਇਹ ਸਾਡੇ ਮਾਨਯੋਗ ਐਸ ਐਸ ਪੀ ਸਾਹਿਬ, ਮਾਨਯੋਗ ਡੀ ਸੀ ਸਾਹਿਬ, ਇਹਨਾਂ ਦੇ ਸਖਤ ਨਿਰਦੇਸ਼ ਹੈਗੇ ਆ ਜੀ, ਜਿਹੜਾ ਚਾਈਨਾ ਡੋਰ ਦੀ ਕੋਈ ਵੀ ਬੰਦਾ ਵਿਕਰੀ ਕਰਦਾ ਜਾਂ ਉਹਨੂੰ ਯੂਜ਼ ਕਰਦਾ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਅਸੀਂ ਕ੍ਰਿਮੀਨਲ ਐਕਸ਼ਨ ਜਿਹੜਾ ਲਵਾਂਗੇ, ਇੱਕ ਮਜ਼ਬੂਤ ਪਰਚਾ ਦੇਵਾਂਗੇ। ਤੋ ਮੈਂ ਤੁਹਾਡੇ ਰਾਹੀਂ ਇਹੀ ਦੱਸਣਾ ਚਾਹੁੰਦਾ ਦੁਕਾਨਦਾਰਾਂ ਨੂੰ ਵੀ, ਅਸੀਂ ਖੁਦ ਵੀ ਮਾਨਯੋਗ ਐਸ ਐਸ ਪੀ ਸਾਹਿਬ ਨੇ ਸਾਡੇ ਇੱਕ ਅਵੇਅਰਨੈਸ ਟੀਮ ਬਣਾਈ ਹੈ, ਜਿਹੜੀ ਸਾਡੇ ਵਿਕਟਰ ਹੈਗੇ ਆ, ਪੀ ਸੀ ਆਰ ਹੈਗੇ ਆ, ਉਹਦੇ 'ਤੇ ਇੱਕ ਸਿਸਟਮ ਸੈੱਟ ਕੀਤਾ, ਇੱਕ ਪਬਲਿਕ ਅਨਾਉਂਸਮੈਂਟ ਸਿਸਟਮ, ਜਿਹਦੇ ਵਿੱਚ ਅਸੀਂ ਪੀ ਸੀ ਆਰ ਸਾਡੀ ਆ ਜਿਹੜੀ ਉਹ ਅਵੇਅਰ ਕਰ ਰਹੀ ਆ ਲੋਕਾਂ ਨੂੰ, ਈਵਨ ਦੁਕਾਨਦਾਰਾਂ ਨੂੰ ਵੀ, ਵੀ ਚਾਈਨਾ ਡੋਰ ਦੀ ਜਿਹੜੀ ਵਰਤੋਂ ਨਹੀਂ ਕਰਨੀ, ਕਿਉਂਕਿ ਚਾਈਨਾ ਡੋਰ ਨਾਲ ਆਪਾਂ ਨੂੰ ਪਤਾ ਹੀ ਆ, ਇਹ ਪਸ਼ੂ ਪੰਛੀਆਂ ਲਈ ਵੀ ਮਾੜੀ ਆ, ਇਨਸਾਨਾਂ ਲਈ ਵੀ ਮਾੜੀ ਆ। ਇਹਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਹੁੰਦਾ, ਕਿਸੇ ਦਾ ਗਲਾ ਕੱਟਿਆ ਜਾਂਦਾ। ਸੋ ਇਸ ਚੀਜ਼ ਦਾ ਇਹ ਆਪਣੀ ਐਥੀਕਲੀ ਜਾਂ ਮੋਰਲੀ ਆਪਣੀ ਇਹ ਬਣਦੀ ਹੈ ਇਹ ਚੀਜ਼ ਕਿ ਆਪਾਂ ਕੋਈ ਦੋ ਚਾਰ ਹਜ਼ਾਰ ਦੇ ਬੈਨੀਫਿਟ ਪਿੱਛੇ, ਠੀਕ ਆ, ਵੀ ਕਿਸੇ ਦਾ ਨੁਕਸਾਨ ਆਪਾਂ ਕਿਉਂ ਕਰਨਾ।
ਬਿਲਕੁਲ ਸਰ।
ਤੋ ਅਸੀਂ ਬਸ ਇਹੀ ਕਹਿੰਦੇ ਹਾਂ, ਅਸੀਂ ਮਾਪਿਆਂ ਨੂੰ ਵੀ ਇਹੀ ਅਪੀਲ ਕਰਨਾ ਚਾਹੁੰਦੇ ਹਾਂ ਵੀ ਜੇਕਰ ਸਾਨੂੰ ਲੋੜ ਪਈ ਫਿਰ ਅਸੀਂ ਪੇਰੈਂਟਸ ਦੇ ਖਿਲਾਫ ਵੀ ਕਾਰਵਾਈ ਕਰਾਂਗੇ। ਅਗਰ ਮਤਲਬ ਜੇ ਇਹਨਾਂ ਨੇ ਆਪਣੇ ਬੱਚਿਆਂ ਬੱਚਿਆਂ ਦੀ ਰਿਸਪੋਂਸੀਬਿਲਿਟੀ ਮਾਪਿਆਂ ਦੀ ਮਾਪਿਆਂ ਦੀ ਆਪਣੇ ਜਿਹੜੇ ਬੱਚਿਆਂ ਨੂੰ ਸਮਝਾਉਣਾ ਮਾਪਿਆਂ ਦੀ ਜ਼ਿੰਮੇਵਾਰੀ ਹੈ।
ਹੂੰ
ਸੋ ਉਹਨਾਂ ਨੂੰ ਸਮਝਾਉਣ, ਕਿਉਂਕਿ ਬੱਚੇ ਤਾਂ ਮਾਈਨਰ ਆ, ਠੀਕ ਹੈ ਨਾ, ਉਹਨਾਂ ਨੂੰ ਸਮਝਾਉਣ।
ਹੂੰ
ਅਤੇ ਬਾਕੀ
ਸਰ, ਪੁਲਿਸ ਦੇ ਵੱਲੋਂ ਜਿਹੜੀ ਇਸ ਸਮੇਂ ਡਰੋਨ ਰਾਹੀਂ ਨਜ਼ਰ ਰੱਖਣ ਦੀ ਗੱਲ ਜਿਹੜੀ ਹੈ ਉਹ ਵੀ ਅਹ, ਕੀਤੀ ਗਈ ਹੈ, ਕੋਈ ਇਸ ਤਰੀਕੇ ਦੇ ਕੋਈ ਮਾਮਲੇ ਆਏ ਨੇ?
ਹਾਂ, ਬਿਲਕੁਲ ਰੱਖਾਂਗੇ ਜੀ, ਹੁਣ ਅਸੀਂ ਛੱਡਾਂਗੇ। ਅਸੀਂ ਚਾਈਨਾ ਡੋਰ ਨੂੰ ਲੈ ਕੇ ਪੰਜਾਬ ਸਰਕਾਰ, ਸਾਡੇ ਮਾਨਯੋਗ ਐਸ ਐਸ ਪੀ ਸਾਹਿਬ ਬਹੁਤ ਜ਼ਿਆਦਾ ਸੀਰੀਅਸ ਆ, ਕਿਉਂਕਿ ਤੁਹਾਨੂੰ ਵੀ ਪਤਾ ਰੀ ਜਿਹੜੀਆਂ ਪਿੱਛੇ ਇੰਸੀਡੈਂਟ ਹੋਏ ਆ, ਕਿਵੇਂ ਅਪਾਹਿਜ ਹੋ ਜਾਂਦੇ ਆ ਲੋਕ, ਕਈਆਂ ਦੇ ਗਲੇ ਕੱਟੇ ਜਾਂਦੇ ਆ, ਬੋਲ ਨਹੀਂ ਹੋ ਪਾ ਪਾਉਂਦਾ ਗਾ ਉਹਨਾਂ ਤੋਂ। ਸੋ ਅਸੀਂ ਬਿਲਕੁਲ ਨਹੀਂ ਇਸ ਵਾਰੀ ਟੋਲਰੇਟ ਕਰਾਂਗੇ ਜੀ। ਅਸੀਂ ਤੁਹਾਨੂੰ ਹੁਣ ਸਭ ਕੁਛ ਸੈੱਟ ਕਰਤਾ, ਪਬਲਿਕ ਅਨਾਉਂਸਮੈਂਟਾਂ ਵੀ ਕਰਵਾਤੀਆਂ, ਈਵਨ ਅਸੀਂ ਦੁਕਾਨਦਾਰਾਂ ਨੂੰ ਖੁਦ ਮੈਸੇਜ ਵੀ ਕਰਤੇ ਵੀ ਭਾਈ ਚਾਈਨਾ ਡੋਰ ਨਹੀਂ ਯੂਜ਼ ਕਰਨੀ। ਈਵਨ ਮੈਂ ਆਪਣੇ ਦਫ਼ਤਰ ਵੱਲੋਂ ਇੱਕ ਇੱਕ ਨੋਟਿਸ ਕੱਢ ਰਿਹਾ ਸਾਰੇ ਮਤਲਬ ਦੁਕਾਨਦਾਰਾਂ ਨੂੰ, ਵਾਰਨਿੰਗ ਨੋਟਿਸ, ਵੀ ਜੇਕਰ ਕਿਸੇ ਨੇ ਚਾਈਨਾ ਡੋਰ ਯੂਜ਼ ਕੀਤੀ ਜਾਂ ਵਿਕਰੀ ਕੀਤੀ, ਠੀਕ ਹੈ ਨਾ, ਕਿਸੇ ਨਾਲ ਲੁਕਾ ਛੁਪਾ ਕੇ ਵੇਚੀ, ਤਾਂ ਅਸੀਂ ਫਿਰ ਇੱਕ ਮਜ਼ਬੂਤ ਧਾਰਾਵਾਂ ਤਹਿਤ ਉਹ 'ਤੇ ਪਰਚਾ ਦਰਜ ਕਰਕੇ ਉਹਨੂੰ ਅੰਦਰ ਕਰਾਂਗੇ।
ਸਰ, ਕਈ ਵਾਰੀ ਕੀ ਹੁੰਦਾ ਗਾ ਕਿ ਜਿਹੜੇ ਦੁਕਾਨਦਾਰ ਤਾਂ ਨਹੀਂ ਵੇਚਦੇ, ਪਰ ਆਮ ਲੋਕ ਜਿਹੜੇ ਆਪਣੇ ਘਰਾਂ ਦੇ ਵਿੱਚ ਸਟਾਕ ਪਤਾ ਨਹੀਂ ਕਿੱਥੋਂ ਲੈ ਕੇ ਆਉਂਦੇ ਨੇ ਤੇ ਉਹਨਾਂ ਦੇ ਸਟਾਕ ਪਏ ਹੁੰਦੇ ਆ, ਉੱਥੇ ਵਿਜ਼ਿਟ ਕਿਵੇਂ ਕੀਤਾ ਜਾਏ?
ਜਿਹੜੇ ਪਿਛਲੇ ਸਾਲਾਂ ਦੇ ਕੋਈ ਸਟਾਕ ਪਏ ਆ, ਬੱਚੇ ਰੱਖ ਲੈਂਦੇ ਆ ਕਈ ਵਾਰੀ ਆਪਣੇ ਜਿਹੜੇ ਹੁੰਦੇ ਆ ਉਹਨਾਂ ਦੇ ਦਰਾਜ ਵਗੈਰਾ ਉਹਨਾਂ 'ਚ ਰੱਖ ਲੈਂਦੇ ਆ। ਸੋ ਮੈਂ ਮਾਪਿਆਂ ਨੂੰ ਇਹੀ ਅਪੀਲ ਕਰੂੰਗਾ ਵੀ ਉਹਨਾਂ ਨੂੰ ਚੈੱਕ ਕਰਨ, ਜਿਹੜੇ ਹੈਗੇ ਆ, ਜੇ ਪਏ ਆ ਤਾਂ ਉਹਨਾਂ ਨੂੰ ਉਹਦਾ ਡਿਸਪੋਜ਼ ਕਰ ਦੇਣ ਕੋਈ ਜਿੱਦਾਂ ਵੀ ਉਹਨਾਂ ਨੂੰ ਠੀਕ ਲੱਗਦਾ, ਕਿਉਂਕਿ ਅ, ਬੱਚੇ ਤਾਂ ਬੱਚੇ ਹੀ ਆ, ਉਹਨਾਂ ਨੂੰ ਨਹੀਂ ਪਤਾ ਲੱਗਦਾ ਗਾ, ਠੀਕ ਆ, ਤੋ ਖੁਦ ਉਹਨਾਂ ਨੂੰ ਚੈੱਕ ਕਰਨ। ਹਾਂ, ਬਾਕੀ ਜਿੱਥੇ ਸਾਡੀ ਲੋੜ ਆ, ਅਸੀਂ ਪਬਲਿਕ ਲਈ ਸਰਵ, ਸਾਡੀ ਜਿਹੜੀ ਜ਼ਿੰਮੇਵਾਰੀ ਹੈ ਪਬਲਿਕ ਨੂੰ ਸਰਵ ਕਰਨਾ, ਤੇ ਅਸੀਂ ਉਹਨਾਂ ਦੇ ਨਾਲ ਆ। ਸੋ ਮਾਪੇ ਸਪੋਰਟ ਕਰਨ, ਠੀਕ ਹੈ ਨਾ ਜੀ।
ਸਕੂਲਾਂ ਦੇ ਵਿੱਚ ਵੀ ਜਾ ਕੇ ਅਵੇਅਰ ਕਰ ਰਹੀ ਹੈ ਪੁਲਿਸ ਬੱਚਿਆਂ ਨੂੰ?
ਹਾਂ, ਇਹ ਅਸੀਂ ਸ਼ੁਰੂ ਕਰ ਰਹੇ ਹਾਂ ਜੀ। ਇਹ ਆਪਣਾ ਜਿਹੜਾ ਮੰਡੇ ਤੋਂ ਇਹ ਪ੍ਰੋਜੈਕਟ ਵੀ ਅਸੀਂ ਬੱਚਿਆਂ ਨੂੰ ਵੀ ਸਕੂਲਾਂ 'ਚ ਜਾ ਕੇ ਅਵੇਅਰ ਕਰੀਏ। ਮੈਂ ਆਪਣੇ ਥਾਣੇ ਦੇ ਵਿੱਚ ਜਿੰਨੇ ਵੀ ਸਕੂਲ ਪੈਂਦੇ ਆ, ਉਹਨਾਂ ਨੂੰ ਅਵੇਅਰ ਕਰੂੰਗਾ, ਠੀਕ ਆ। ਗਲੀ ਮੁਹੱਲਿਆਂ ਦੇ ਵਿੱਚ ਛੋਟੀ ਮੋਟੀ ਗੈਦਰਿੰਗ ਕਰਕੇ ਵੀ ਅਸੀਂ ਅਵੇਅਰ ਕਰਾਂਗੇ। ਬਾਕੀ ਪੀ ਸੀ ਆਰ ਆਲਰੇਡੀ ਸਾਡੀ ਇਹ ਕੰਮ ਕਰ ਰਹੀ ਹੈ ਜੀ।
ਸਰ, ਡਰੋਨ ਦੀ ਗੱਲ ਕਰਨਾ ਚਾਹਾਂਗੇ, ਡਰੋਨ ਦੀ ਮੁਹਿੰਮ ਕਦੋਂ ਤੋਂ ਸਟਾਰਟ ਕਰ ਰਹੇ ਹੋ? ਕੀ ਕਦਾ ਕੋਈ ਕੇਸ ਸਾਹਮਣੇ ਆਇਆ, ਡਰੋਨ ਉਡਾਇਆ ਗਿਆ, ਹਜੇ ਉਡਾਉਣਾ ਸ਼ੁਰੂ ਕਰਨਾ?
ਨਹੀਂ, ਇਹ ਕਾਰਵਾਈ ਕਰਤੀ ਹੈ ਮਾਨਯੋਗ ਸਾਡੇ ਐਸ ਐਸ ਪੀ ਸਾਹਿਬ ਨੇ। ਤੋ ਅਸੀਂ ਸਖਤ ਨਿਗਾਹ ਰੱਖ ਰਹੇ ਹਾਂ, ਮਤਲਬ ਬਾਜ ਦੀ ਅੱਖ ਵਾਲੀ ਨਿਗਾਹ ਰੱਖ ਰਹੇ ਹਾਂ ਇਹਨਾਂ ਤੇ। ਤੇ ਸਾਨੂੰ
ਕਿਸ ਤਰ੍ਹਾਂ ਦੀ ਕਾਰਵਾਈ ਹੋ ਸਕਦੀ ਸਰ ਇਹਨਾਂ ਤੇ, ਕਿਸ ਤਰ੍ਹਾਂ ਦੇ ਮੁਕੱਦਮੇ,
ਦੇਖੋ ਇਹਦੇ ਨਾਲ, ਦੇਖੋ ਕਾਰਵਾਈ ਤਾਂ ਇਹਦੇ ਨਾਲ ਸਖਤ ਵੀ ਹੋ ਸਕਦੀ ਹੈ। ਜਿਹੜਾ ਹੁਣ ਇਹਨਾਂ ਨੂੰ ਜੇ ਪਤਾ ਹੋਵੇ, ਇਹਨਾਂ ਨੂੰ ਇਹ ਚੀਜ਼ਾਂ ਸਭ ਚੀਜ਼ਾਂ ਇਹਨਾਂ ਨੂੰ ਪਤਾ, ਅਸੀਂ ਦੱਸਤੀਆਂ ਵੀ ਇਹ ਚਾਈਨਾ ਡੋਰ ਪਿਛਲੇ ਸਾਲ ਵੀ ਕੰਪੇਨ ਕੀਤੀ ਆ ਫੁੱਲ ਵੀ ਚਾਈਨਾ ਡੋਰ ਮਾੜੀ ਆ, ਤਾਂ ਹੁਣ ਤਾਂ ਫਿਰ ਇਹ ਜਿਹੜਾ ਕਰੂਗਾ ਡੈਲੀਬਰੇਟਲੀ ਕਰੂਗਾ, ਜਾਣਬੁੱਝ ਕੇ ਕਰੂਗਾ।
ਧਾਰਾਵਾਂ?
ਸਰ, ਜੇ ਆਪਾਂ ਡਰੋਨ ਦੀ ਗੱਲ ਕਰੀਏ, ਕਿੰਨੇ ਤੁਸੀਂ ਡਰੋਨ ਮੰਗਾਏ ਹੈਗੇ? ਕਿਸ ਕਿਸ ਏਰੀਏ 'ਚ ਡਰੋਨ ਉੱਡਣਗੇ? ਸ਼ਹਿਰ 'ਚ ਉੱਡਣਗੇ ਕਿ ਸ਼ਹਿਰ ਤੋਂ ਆਊਟ ਏਰੀਏ 'ਚ ਉੱਡਣਗੇ?
ਨਹੀਂ, ਮਾਨਯੋਗ ਐਸ ਐਸ ਪੀ ਸਾਹਿਬ ਇੱਥੇ ਜਿਹੜਾ ਹੈਗੇ, ਮਾਨਯੋਗ ਐਸ ਐਸ ਪੀ ਸਾਹਿਬ ਦੇਖ ਰਹੇ ਆ ਇਸ 'ਚ।
ਨਹੀਂ, ਡਰੋਨ ਡਰੋਨ ਦੀ ਆਪਾਂ ਗੱਲ ਕਰ
ਹਾਂ, ਇਹਨਾਂ ਨੂੰ ਮਾਨਯੋਗ ਐਸ ਐਸ ਪੀ ਸਾਹਿਬ ਮੋਨੀਟਰ ਕਰ ਰਹੇ ਆ ਇਹਨਾਂ ਚੀਜ਼ਾਂ ਨੂੰ।
ਆਪਣੀ ਹਦੂਦ ਦੇ ਵਿੱਚ ਦੇ ਡਰੋਨ ਉਡਾਇਆ ਵੀ ਹੋਣਾ?
ਚੱਲ ਰਿਹਾ ਸਿਟੀ ਦੇ ਵਿੱਚ ਤਾਂ ਚੱਲ ਰਿਹਾ, ਮੈਨੂੰ ਲੱਗਦਾ ਸਰ ਮਾਨਯੋਗ ਐਸ ਐਸ ਪੀ ਸਾਹਿਬ ਨੇ ਸ਼ੁਰੂ ਕਰਤਾ ਜੀ।
ਕਈ ਕਈ ਵਾਰ ਕਿਸੇ ਨੇ ਇਨਫੋਰਮੇਸ਼ਨ ਦੇਣੀ ਹੁੰਦੀ ਹੈ ਜੀ, ਕੋਈ ਨੰਬਰ ਵੀ ਚੈਨਲ ਬਾਰੇ?
ਹਾਂ ਬਿਲਕੁਲ, ਮੇਰਾ ਨੰਬਰ ਹੈਗਾ ਪਝੱਤਰ ਜ਼ੀਰੋ ਅੱਸੀ ਅਠਾਰਾਂ ਇੱਕ ਸੌ ਇੱਕ। ਮਾ ਸਾਡੇ ਜਿਹੜਾ ਹੈਗਾ ਕੰਟਰੋਲ ਰੂਮ ਦਾ ਨੰਬਰ ਅਸੀਂ ਦਿੱਤਾ ਹੋਇਆ, ਠੀਕ ਹੈ ਨਾ। ਅਸੀਂ ਬਾਹਰ ਵੀ ਇੱਕ ਬੋਰਡ ਲਾ ਦਾਂਗੇ ਜੇ ਕਿਸੇ ਨੇ ਇਨਫੋਰਮੇਸ਼ਨ ਕੋਈ ਸ਼ੇਅਰ ਕਰਨੀ ਹੋਵੇ ਤਾਂ।
ਕਈ ਵਾਰ ਆਪਾਂ ਸੋਚਦਾ ਵੀ ਮੇਰਾ ਨਾਮ ਐਕਸਪੋਜ਼ ਹੋ ਜਾਊਗਾ ਵੀ।
ਨਹੀਂ, ਬਿਲਕੁਲ ਨਹੀਂ, ਸੀਕ੍ਰੇਟਲੀ ਰੱਖਿਆ ਜਾਊਗਾ ਜੀ। ਦੇਖੋ, ਜਿਹੜਾ ਬੰਦਾ ਹੈਲਪ ਕਰਦਾ ਕ੍ਰਾਈਮ ਨੂੰ ਡਿਟੈਕਟ ਕਰਾਉਣ ਦੇ ਵਿੱਚ ਸਾਡੀ ਜਾਂ ਕ੍ਰਾਈਮ ਪਕੜਨ ਦੇ ਵਿੱਚ ਹੈਲਪ, ਅਸੀਂ ਕਿਉਂ ਉਹਦਾ ਨਾਮ ਡਿਸਕਲੋਜ਼ ਕਰਾ ਕੇ ਉਹਦਾ ਵੈਰ ਪਵਾਵਾਂਗੇ ਕਿਸੇ ਨਾਲ?
ਸਰ, ਕੀ ਨਾਮ ਹੈ?
ਮੇਰਾ ਨਾਮ ਮੁਨੀਸ਼ ਸ਼ਰਮਾ।
ਜੀ।
ਅੱਜ ਇੱਕ ਮਾਮਲਾ ਪੁਲਿਸ ਵੱਲੋਂ ਡਰੋਨ ਰਾਹੀਂ ਟ੍ਰੇਸ ਕੀਤਾ ਗਿਆ ਸੀ ਕਿ ਕੋਈ ਜਿਹੜੇ ਪਤੰਗ ਹੈਗੇ ਨੇ, ਉਹ ਕੋਈ ਚਾਈਨਾ ਡੋਰ ਵਰਤੀ ਜਾ ਰਹੀ ਹੈ। ਤਾਂ ਉਸ ਅਵੇ- ਉਸ ਦੇ ਵਿੱਚ ਮੈਂ ਸਿਰਫ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਬੱਚਿਆਂ ਨੂੰ ਮਿਲ ਤਾਂ ਨਹੀਂ ਰਹੀ, ਪਰ ਜਿਹੜੇ ਕਦੇ ਉਡਾ ਰਹੇ ਨੇ ਜਾਂ ਕਦੇ ਲੁੱਟੀ ਫੁੱਟੀ ਜਿਹੜੀ ਡੋਰ ਹੁੰਦੀ ਹੈਗੀ ਆ, ਉਹ ਵੀ ਇਕੱਠੀ ਕਰਨਾ ਤੇ ਉਸ ਨੂੰ ਵੀ ਯੂਜ਼ ਕਰਨਾ, ਉਹ ਵੀ ਬਹੁਤ ਜ਼ਿਆਦਾ ਖਤਰਨਾਕ ਹੈ। ਜਿਵੇਂ ਕਿ ਬੱਚਿਆਂ ਦੇ ਨੱਕ, ਕੰਨ, ਰਾਹ ਜਾਂਦਿਆਂ ਦੇ ਕਿਸੇ ਦਾ ਗਲਾ ਕੱਟਿਆ ਜਾਂਦਾ ਹੈ, ਤਾਂ ਇਹਦੀ ਜ਼ਿੰਮੇਵਾਰੀ ਮਾਪਿਓ ਦੀ ਵੀ ਬਣਦੀ ਹੈ। ਪੂਰੇ ਪ੍ਰਸ਼ਾਸਨ ਆਪਣੀ ਮੁਸਤੈਦੀ ਨਾਲ ਡਿਊਟੀ ਨਿਭਾ ਰਹੀ ਹੈ ਤੇ ਆਪਾਂ ਸਾਰਿਆਂ ਨੂੰ ਰਲ ਮਿਲ ਕੇ ਇਸ ਚੀਜ਼ ਨੂੰ ਬਿਲਕੁਲ ਹੀ ਜੜ ਤੋਂ ਖਤਮ ਕਰ ਦੇਣਾ ਚਾਹੀਦਾ ਹੈ ਕਿ ਬੱਚੇ ਕਦੇ ਵੀ ਕਿਸੇ ਵੀ ਤਰੀਕੇ ਨਾਲ ਇਸ ਤਰ੍ਹਾਂ ਦੀ ਡੋਰ ਦਾ ਇਸਤੇਮਾਲ ਨਾ ਕਰ ਸਕਣ।
ਸਿਵਲੀਅਨ ਹੋਣ ਦੇ ਨਾਤੇ, ਇੱਕ ਚੰਗੇ ਸ਼ਹਿਰੀ ਹੋਣ ਦੇ ਨਾਤੇ ਆਪਣੀ ਸਭ ਦੀ ਡਿਊਟੀ ਬਣਦੀ ਹੈ, ਪੇਰੈਂਟਸ ਦੀ ਵੀ, ਆਪਣੀ ਸਾਰਿਆਂ ਦੀ ਮਿਲ ਕੇ ਇਸ ਚੀਜ਼ ਨੂੰ, ਮੁਹਿੰਮ ਨੂੰ ਬਿਲਕੁਲ ਸਹੀ ਤਰੀਕੇ ਨਾਲ ਚਲਾਉਣਾ ਜ਼ਰੂਰੀ ਹੈ।
ਜੀ, ਵਰਤਣੀ ਨਹੀਂ ਚਾਹੀਦੀ। ਅਸੀਂ ਪਹਿਲਾਂ ਸ਼ੁਰੂ ਤੋਂ ਹੀ, ਪਿਛਲੇ ਸਾਲ ਤੋਂ ਹੀ ਕਹਿੰਦੇ ਆਉਣੇ ਆ ਬਈ ਨਹੀਂ ਵਰਤਣੀ ਚਾਹੀਦੀ। ਇਹ ਤਾਂ ਲੈ ਕੇ ਵੀ ਨਹੀਂ ਆਉਂਦੇ, ਲੁੱਟੀ ਪੁੱਟੀ ਮਾੜੀ ਮੋਟੀ ਡੋਰ।
ਅੱਛਾ, ਤੇ ਅਹ, ਕੀ
ਨਾ ਅਸੀਂ ਇਸ ਦੇ ਹੱਕ 'ਚ ਹਾਂ ਬਈ ਦਵਾਈਏ ਜਾਂ ਵਰਤੀਏ।
ਬਿਲਕੁਲ। ਬੱਚੇ ਫਿਰ ਇਹ ਕਿੱਥੋਂ ਲੈ ਕੇ ਆਇਆ ਤੇ ਕਿੱਥੋਂ ਲੈ ਕੇ, ਮਤਲਬ ਆਪ ਮਿਲੀ ਕਿੱਥੋਂ?
ਬਸ ਇਹ ਤਾਂ ਲੈ ਕੇ ਨਹੀਂ ਆਇਆ ਜੀ, ਇਹ ਤਾਂ ਮਾੜੀ ਮੋਟੀ ਲੁੱਟੀ ਫੁੱਟੀ ਡੋਰ ਹੈ ਜੀ।
ਅੱਛਾ, ਤੇ ਪੁਲਿਸ ਨੇ ਕੀ ਮੈਸੇਜ ਤੁਹਾਨੂੰ ਦਿੱਤਾ ਹੈ, ਕਨਵੇ ਕੀਤਾ, ਤੁਸੀਂ ਲੋਕਾਂ ਨੂੰ ਕੀ ਅਪੀਲ ਕਰਦੇ?
ਹਾਂ, ਚੱਲ ਉਹ ਕਹਿੰਦੇ ਬਈ ਤੁਸੀਂ ਜਮ੍ਹਾਂ ਨਹੀਂ ਵਰਤਣੀ।
ਹੂੰ ਕੀ ਨੁਕਸਾਨ ਕੀ ਕੀ ਨੇ, ਤੁਹਾਨੂੰ ਵੀ ਪਤਾ ਹੀ ਹੋਣਾ।
ਤੇ ਜੇ ਇਹਦਾ ਨੁਕਸਾਨ ਆ ਜੀ, ਪੰਛੀਆਂ ਦਾ ਨੁਕਸਾਨ ਆ, ਆਪਾਂ ਮੋਟਰਸਾਈਕਲ 'ਤੇ ਜਾਂਦੇ ਹਾਂ, ਸਕੂਟਰ 'ਤੇ ਜਾਂਦੇ ਹਾਂ, ਆਪਣਾ ਵੀ ਨੁਕਸਾਨ ਹੈ।
ਹੂੰ ਤੇ ਬੱਚੇ ਨੂੰ ਕੀ ਮੈਸੇਜ ਦਿੱਤਾ ਤੁਸੀਂ?
ਮੈਂ ਇਹੀ ਦਿੱਤਾ ਜੀ ਬਈ ਇਹ ਵਰਤਣੀ ਨਹੀਂ ਹੈ ਜੀ, ਬਈ ਗਲਾ ਕੱਟਿਆ ਜਾਂਦਾ, ਨੱਕ ਕੱਟਿਆ ਜਾਂਦਾ, ਹੱਥ ਪੈਰ ਛਿੱਲੇ ਜਾਂਦੇ ਆ, ਸਾਰਿਆਂ ਲਈ ਨੁਕਸਾਨ ਹੈ।
ਹੂੰ ਬਿਲਕੁਲ। ਤੇ ਅਹ, ਪੁਲਿਸ ਨੇ ਵੀ ਤੁਹਾਡੇ ਨਾਲ ਗੱਲਬਾਤ ਕੀਤੀ ਹੈ, ਕੀ ਗੱਲਬਾਤ ਹੋਈ?
ਇਹੀ ਆਖਿਆ ਜੀ ਬਈ ਇਹ ਵਰਤਣੀ ਨਹੀਂ ਹੈ ਜੀ।
ਅੱਛਾ, ਪੁਲਿਸ ਹੁਣ ਨਾ ਥੋੜੀ ਸਖਤਾਈ ਦਿਖਾ ਰਹੀ ਹੈ, ਜੇ ਹੁਣ ਮਾਂ-ਬਾਪ ਨਾ ਮੰਨੇ ਤਾਂ ਪੁਲਿਸ ਮਾਂ-ਬਾਪ ਦੇ ਪਰਚੇ ਦਰਜ ਹੋਣਗੇ।
ਹਾਂਜੀ ਹਾਂਜੀ ਹਾਂਜੀ, ਸਹੀ ਹੈ ਜੀ।
ਸਹੀ ਹੈ ਫਿਰ ਪੁਲਿਸ ਦਾ ਕਹਿਣਾ?
ਹੂੰ। ਚਲੋ।